ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਵੀਰੋ। ਪੰਜਾਬ ਦੇ ਮਾੜੇ ਹਾਲਾਤਾਂ ਤੇ ਨਸ਼ੇ ਤੇ ਇੱਕ Song ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ। ਜਰਾ ਧਿਆਨ। ਹੋਈ ਬਾਰਡਰ ਸਿਕਿਉਰਟੀ ਹੱਦਾਂ ਸਰਹੱਦਾਂ ਉੱਤੇ ਹਰ ਵੇਲੇ ਰਹਿੰਦੀ ਤੈਨਾਤ ਜੀ। ਪਿੰਡੋ ਪਿੰਡੀ ਫੇਰ ਵੀ ਭੁੱਕੀ ਤੇ ਸ਼ਰਾਬ ਦੀ ਨਾ ਦਿਸਦੀ ਐ ਕਿਸੇ ਪਾਸੇ ਘਾਟ ਜੀ। ਪਿੰਡੋ ਪਿੰਡੀ ਫੇਰ ਵੀ ਭੁੱਕੀ ਤੇ ਸ਼ਰਾਬ ਦੀ ਨਾ ਦਿਸਦੀ ਹੈ ਕਿਸੇ ਪਾਸੇ ਘਾਟ ਜੀ। ਲੰਡੀ ਪੁੱਚੀ ਕਰਦੀ ਸਮਗਲਿੰਗ, ਇੱਥੇ ਦੱਸੋ ਕਿੱਥੇ ਹੈ ਧਿਆਨ ਸਰਕਾਰਾਂ ਦਾ। ਖਾ ਗਿਆ ਜਵਾਨੀ ਮੇਰੇ ਰੰਗਲੇ ਪੰਜਾਬ ਦੀ ਜੀ, ਨਸ਼ਾ ਇੱਕ ਬਾਰਡਰਾਂ ਤੋਂ ਪਾਰਾਂ ਦਾ। ਖਾ ਗਿਆ ਜਵਾਨੀ ਮੇਰੇ ਰੰਗਲੇ ਪੰਜਾਬ ਨੂੰ ਜੀ, ਜ਼ਹਿਰ ਇੱਕ ਬਾਰਡਰਾਂ ਤੋਂ ਪਾਰਾਂ ਦਾ। ਵਿੱਚੋਂ ਵਿੱਚੀ ਰੋਂਦੀਆਂ ਨੇ ਮਾਵਾਂ ਉਹ ਵਿਚਾਰੀਆਂ, ਪੁੱਤ ਜਿਹਦੇ ਗਿੱਝ ਗਏ ਨੇ ਲੈਣ ਤੇ। ਸਮਝਾਉਂਦੇ ਬੜਾ ਪਿਓ, ਹੱਥ ਜੋੜਦੀਆਂ ਭੈਣਾਂ, ਕੌਣ ਰੁਕਦਾ ਕਿਸੇ ਦੇ ਯਾਰੋ ਕਹਿਣ ਤੇ। ਸਮਝਾਉਂਦੇ ਬੜਾ ਪਿਓ, ਹੱਥ ਜੋੜਦੀਆਂ ਭੈਣਾਂ, ਕੌਣ ਰੁਕਦਾ ਕਿਸੇ ਦੇ ਯਾਰੋ ਕਹਿਣ ਤੇ। ਮੱਲੋ ਮੱਲੀ ਬਣੇ ਫਿਰ ਪਾਈਪ ਨੋਟ ਦੀ, ਜਦੋਂ ਬਹਿੰਦਾ ਟੋਲਾ ਡਰੱਗੀਆਂ ਦੇ ਯਾਰਾਂ ਦਾ। ਖਾ ਗਿਆ ਜਵਾਨੀ ਮੇਰੇ ਰੰਗਲੇ ਪੰਜਾਬ ਨੂੰ ਜੀ, ਨਸ਼ਾ ਇੱਕ ਬਾਰਡਰਾਂ ਤੋਂ ਪਾਰਾਂ ਦਾ। ਪੈਸੇ ਦੇਣ ਜੇ ਨਾ ਮਾਪੇ, ਹੱਲ ਕਰਨ ਲਈ ਆਪੇ, ਲੁੱਟਾਂ ਖੋਹਾਂ ਲਈ ਹੁੰਦੇ ਮਜਬੂਰ ਨੇ। ਪੈਸੇ ਦੇਣ ਜੇ ਨਾ ਮਾਪੇ, ਹੱਲ ਕਰਨ ਲਈ ਆਪੇ, ਲੁੱਟਾਂ ਖੋਹਾਂ ਲਈ ਹੁੰਦੇ ਮਜਬੂਰ ਨੇ। ਚਾਹ ਕੇ ਵੀ ਨਾ ਜਾਂਦਾ ਜਿੱਥੇ ਮੁੜਿਆ ਜੀ ਪਿੱਛੇ, ਐਨਾ ਜ਼ਿੰਦਗੀ ਤੋਂ ਲੰਘ ਜਾਂਦੇ ਦੂਰ ਨੇ। ਚਾਹ ਕੇ ਵੀ ਨਾ ਜਾਂਦਾ ਜਿੱਥੇ ਮੁੜਿਆ ਜੀ ਪਿੱਛੇ, ਐਨਾ ਜ਼ਿੰਦਗੀ ਤੋਂ ਲੰਘ ਜਾਂਦੇ ਦੂਰ ਨੇ। ਵਿਕੇ ਫਿਰ ਭੋਲੇ ਪਿਓ ਦਾਦੇ ਦੀ ਕਮਾਈ, ਧੂੰਆਂ ਉੱਡੇ ਕਈ ਕਈ ਹਜ਼ਾਰਾਂ ਦਾ। ਖਾ ਗਿਆ ਜਵਾਨੀ ਮੇਰੇ ਰੰਗਲੇ ਪੰਜਾਬ ਦੀ ਜੀ, ਨਸ਼ਾ ਇੱਕ ਬਾਰਡਰਾਂ ਤੋਂ ਪਾਰਾਂ ਦਾ। ਖਾ ਗਿਆ ਜਵਾਨੀ ਮੇਰੇ ਰੰਗਲੇ ਪੰਜਾਬ ਦੀ ਜੀ, ਨਸ਼ਾ ਇੱਕ ਬਾਰਡਰਾਂ ਤੋਂ ਪਾਰਾਂ ਦਾ। ਕਹਿੰਦੀ ਸਰਕਾਰ ਬਸ ਇਹੀ ਹਰ ਵਾਰ, ਕਾਬੂ ਜਲਦ ਹੀ ਨਸ਼ਿਆਂ ਤੇ ਪਾਉਣਾ ਏ। ਸੱਚੀ ਗੱਲ ਆਖੇ ਤੁਹਾਡਾ ਯਾਰ ਗਿੱਲ ਬੜਵਾਲ ਵਾਲਾ, ਬੀਤੇ ਵਕਤਾਂ ਨੂੰ ਆਪਾਂ ਪਛਤਾਉਣਾ ਏ। ਨੇਜੇ ਵਾਂਗੂ ਲੱਗੇ ਨੇ ਬੋਲ ਕਈ ਦਿਲਾਂ ਤੇ ਲੋਕੋ, ਸੱਚ ਦਾ ਇਹ ਹੋਕਾ ਇਹ ਯਾਰਾਂ ਦਾ। ਖਾ ਗਿਆ ਜਵਾਨੀ ਮੇਰੇ ਰੰਗਲੇ ਪੰਜਾਬ ਨੂੰ ਜੀ, ਨਸ਼ਾ ਇੱਕ ਬਾਰਡਰਾਂ ਤੋਂ ਪਾਰਾਂ ਦਾ। ਖਾ ਗਿਆ ਜਵਾਨੀ ਮੇਰੇ ਰੰਗਲੇ ਪੰਜਾਬ ਦੀ ਜੀ, ਜ਼ਹਿਰ ਇੱਕ ਬਾਰਡਰਾਂ ਤੋਂ ਪਾਰਾਂ ਦਾ। ਸਤਿ ਸ਼੍ਰੀ ਅਕਾਲ ਜੀ, thank you all.